ਮੇਰਾ ਮਨ ਲਾਗਾ, ਮੇਰਾ ਮਨ ਲਾਗਾ।
ਭਾਈ ਸਾਹਿਬ ਦੀ ਜਿਹੜੀ ਅੱਖਾਂ ਦੀ ਲਾਈਟ ਜਿਹੜੀ ਨਹੀਂ ਹੈਗੀ ਹੈ, ਪਰ ਫਿਰ ਵੀ ਪੰਜ ਸੌ ਜਿਹੜਾ ਸ਼ਬਦ ਜਿਹੜਾ ਕੰਠ ਜਿਹੜਾ ਕੀਤਾ ਹੋਇਆ ਹੈ।
ਮੇਰੇ ਅੱਖਾਂ 'ਚ ਰੋਸ਼ਨੀ ਹੈ ਨਹੀਂ, ਪਰ ਸਤਿਗੁਰਾਂ ਦੀ ਬੜੀ ਕਿਰਪਾ, ਕੀਰਤਨ ਦਾਸ ਗੁਰੂ ਨੇ।
ਅ, ਭਾਈ ਸਾਹਿਬ, ਕਿਸ ਤਰ੍ਹਾਂ ਜਿਹੜੀ ਅੱਖਾਂ ਦੀ ਲਾਈਟ ਜਿਹੜੀ ਚਲੀ ਗਈ ਤੇ ਕਿੰਨੇ ਚਿਰ ਤੋਂ ਚਲੀ ਗਈ?
ਬਾਅਦ ਦੇ ਵਿੱਚ ਜਦੋਂ ਮੈਂ ਛੇਵੀਂ ਕਲਾਸ ਦੇ ਵਿੱਚ ਫਤਿਹਾਬਾਦ ਪੜ੍ਹਨ ਵਾਸਤੇ ਗਿਆ ਤੇ ਉਦੋਂ ਪਤਾ ਲੱਗਾ ਵੀ ਨਿਗਾਹ ਘੱਟ ਆ, ਜਦੋਂ ਡਾਕਟਰਾਂ ਨੇ ਚੈੱਕ ਕੀਤਾ।
ਤੇ ਉਸ ਤੋਂ ਬਾਅਦ ਫਿਰ ਕਿੱਦਾਂ ਜ਼ਿੰਦਗੀ ਦਾ ਸਫ਼ਰ?
ਫਿਰ ਘਰ ਆਇਆ, ਘਰਦਿਆਂ ਨੇ ਕਿਹਾ ਵੀ ਚਲੋ ਇਹਨਾਂ ਨੂੰ ਸੇਵਾ ਵਿੱਚ ਲਾ ਦਿੰਦੇ ਹਾਂ ਕੋਈ ਨਾ ਕੋਈ, ਚਲੋ ਸੇਵਾ ਵਿੱਚ ਕੋਈ ਕਰਦਿਆਂ ਕਰਦਿਆਂ ਕੋਈ ਨਾ ਕੋਈ ਫਲ ਮਿਲੇਗਾ। ਦਰਸ਼ਨ ਦੇਖ ਜੀਵਾ ਗੁਰ ਤੇਰਾ, ਦਰਸ਼ਨ ਦੇਖ ਜੀਵਾ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ, ਦਰਸ਼ਨ ਦੇਖ ਜੀਵਾ ਗੁਰ ਤੇਰਾ, ਦਰਸ਼ਨ ਦੇਖ ਜੀਵਾ ਗੁਰ ਤੇਰਾ। ਗੁਰਮੁਖਾਂ ਪਿਆਰਿਆਂ ਨੇ ਦੱਸਿਆ ਕਿ ਇਹਨਾਂ ਨੂੰ ਕੋਈ ਹਾਰਮੋਨੀਅਮ ਜਾਂ ਤਬਲਾ ਸਿਖਾਓ। ਉਹ ਮਹਾਂਪੁਰਖਾਂ ਦੀਆਂ ਖੁਸ਼ੀਆਂ ਲਈ ਬਾਬਾ ਠਾਕੁਰ ਸਿੰਘ ਜੀ ਨੇ ਬੜਾ ਪਿਆਰ ਕੀਤਾ ਉਹਨੇ ਉਹਨਾਂ ਨੇ ਇੱਥੇ ਖਡੂਰ ਸਾਹਿਬ ਹੀ ਸਾਂ ਜਦੋਂ ਹਾਂਗਕਾਂਗ, ਸਿੰਗਾਪੁਰ, ਮਲੇਸ਼ੀਆ ਇੱਧਰ ਜਾ ਕੇ।
ਜੀ। ਜੀ ਜੀ ਕਿਹੜੇ ਕਿਹੜੇ ਕਰੀਬ ਕਿੰਨੇ ਦੇਸ਼ਾਂ ਦੇ ਵਿੱਚ ਜਾ ਚੁੱਕੇ ਹੁਣ ਤੱਕ?
ਇਹ ਸਤਿਗੁਰਾਂ ਨੇ ਕਿਰਪਾ ਕੀਤੀ ਹੈ, ਕੀਰਤਨ ਦੀ ਦਾਤ ਬਖਸ਼ੀ ਹੈ ਤੇ ਫੇਰ ਹੀ ਅਸੀਂ ਇੱਥੇ ਆਏ ਹਾਂ ਗੁਰਬਾਣੀ ਦੇ ਸਹਾਰਾ ਲੈ ਕੇ। ਜੇ ਗਰੀਬ ਦੀ ਧੀ ਵਿਆਹੀ ਜਾਵੇ, ਜੇ ਗਰੀਬ ਦਾ ਇਲਾਜ ਹੋ ਜੇ, ਜੇ ਗਰੀਬ ਗਰੀਬ ਦਾ ਬੱਚਾ ਪੜ੍ਹੇ ਤੇ ਉਹਨੂੰ ਫਿਰ ਉਹ ਆਪੇ ਹੀ ਧਰਮ ਪਰਿਵਰਤਨ ਨਾ ਕਰੇ, ਧਰਮ ਪਰਿਵਰਤਨ ਕਰ ਰਹੇ ਜਾ ਰਹੇ ਤੇ ਗੁਰੂ ਵੱਲ ਘਰ ਵਾਲਾ ਘੱਟ ਜਾ ਰਿਹਾ। ਜਿਸ ਤਰ੍ਹਾਂ ਉਹਨਾਂ ਨੇ ਬੱਚਿਆਂ ਦਾ ਜੇ ਘਰ ਨਹੀਂ, ਜੇ ਕਿਸੇ ਕੋਲ ਘਰ ਬਣਾ ਕੇ ਦਿੱਤਾ ਜਾਵੇ, ਜੇ ਕਿਸੇ
ਬਿਲਕੁਲ, ਵੱਡੇ ਸਕੂਲ ਹੋਣੇ ਚਾਹੀਦੇ ਆ, ਹਨਾ, ਸਿੱਖ ਧਰਮ ਵੱਲੋਂ ਜਿੱਦਾਂ ਆਪਾਂ ਕਹਿੰਦੇ ਆ।
ਠਾਕੁਰ ਤੁਮ ਸ਼ਰਣਾਈ ਆਇਆ, ਠਾਕੁਰ ਤੁਮ ਸ਼ਰਣਾਈ ਆਇਆ, ਉਤਰ ਗਇਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਪਹੁੰਚ ਚੁੱਕੇ ਹਾਂ ਖਡੂਰ ਸਾਹਿਬ ਦੀ ਧਰਤੀ ਤੇ ਅੱਠ ਗੁਰੂਆਂ ਦੀ ਚਰਨ ਛੋਹ ਧਰਤੀ ਹੈ ਤੇ ਜੁੜੇ ਹਾਂ ਭਾਈ ਸਾਹਿਬ ਭਾਈ ਹਰਦੀਪ ਸਿੰਘ ਨਾਲ, ਜਿਹੜੇ ਬਹੁਤ ਹੀ ਵਧੀਆ ਜਿਹੜਾ ਕੀਰਤਨ ਕਰਦੇ ਨੇ। ਸੋ ਗੱਲਬਾਤ ਕਰਾਂਗੇ ਇਹਨਾਂ ਦੇ ਨਾਲ, ਗੁਰਸਿੱਖ ਪਰਿਵਾਰ ਹੈ। ਤੇ ਭਾਈ ਸਾਹਿਬ ਤੁਸੀਂ ਦੇਖ ਸਕਦੇ ਹੋ ਕਿ ਭਾਈ ਸਾਹਿਬ ਦੀ ਜਿਹੜੀ ਅੱਖਾਂ ਦੀ ਲਾਈਟ ਜਿਹੜੀ ਨਹੀਂ ਹੈਗੀ ਹੈ, ਪਰ ਫਿਰ ਵੀ ਪੰਜ ਸੌ ਜਿਹੜਾ ਸ਼ਬਦ ਜਿਹੜਾ ਕੰਠ ਜਿਹੜਾ ਕੀਤਾ ਹੋਇਆ ਹੈ ਤੇ ਬੜੇ ਵਧੀਆ ਜਿਹੜੇ ਵਿਚਾਰ ਨੇ ਇਹਨਾਂ ਦੇ। ਗੱਲਬਾਤ ਕਰਾਂਗੇ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਅੱਜ ਤੁਹਾਡੇ ਕੋਲ ਪਹੁੰਚੇ ਹਾਂ, ਉਚੇਚੇ ਤੌਰ ਤੇ ਪਹੁੰਚੇ ਹਾਂ ਕਿ ਤੁਹਾਡੀ ਇੱਕ ਤੇ ਆਵਾਜ਼ ਬਹੁਤ ਜਿਹੜੀ ਰੱਬੀ ਰੂਹ ਜਿਹੜੀ ਕਹਿੰਦੇ ਵੀ ਮਿਲਾ ਕਰਦੀ ਹੈ, ਹੈ ਨਾ। ਤੇ ਅੱਜ ਮਤਲਬ ਕਿਸ ਤਰ੍ਹਾਂ ਦਾ ਲੱਗਦਾ ਹੈ, ਮਾਣ ਮਹਿਸੂਸ ਹੁੰਦਾ ਜਿੱਦਾਂ ਤੁਸੀਂ ਜਿੱਦਾਂ ਕੀਰਤਨ ਕਰਦੇ ਹੋ, ਪਰ ਪਰਿਵਾਰ ਵੀ ਨਾਲ ਜੁੜਿਆ ਹੈ, ਗੁਰਸਿੱਖ ਪਰਿਵਾਰ ਹੈ, ਤੇ ਕਿੱਦਾਂ ਦਾ ਲੱਗਦਾ?
ਬਹੁਤ ਸਤਿਗੁਰੂ ਦੀ ਕਿਰਪਾ ਜੀ। ਤੇ ਮੇਰੇ ਅੱਖਾਂ 'ਚ ਰੋਸ਼ਨੀ ਹੈ ਨਹੀਂ, ਪਰ ਸਤਿਗੁਰਾਂ ਦੀ ਬੜੀ ਕਿਰਪਾ, ਕੀਰਤਨ ਦਾ ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੈ। ਔਰ ਨਾਲ ਨਾਲ ਪਰਿਵਾਰ ਵੀ ਆ, ਬੱਚੇ ਵੀ ਆ, ਸਤਿਗੁਰਾਂ ਦੀ ਬੜੀ ਕਿਰਪਾ ਜੀ।
ਭਾਈ ਸਾਹਿਬ, ਕਿਸ ਤਰ੍ਹਾਂ ਜਿਹੜੀ ਅੱਖਾਂ ਦੀ ਲਾਈਟ ਜਿਹੜੀ ਚਲੀ ਗਈ ਤੇ ਕਿੰਨੇ ਚਿਰ ਤੋਂ ਚਲੀ ਗਈ?
ਇਹ ਪੜ੍ਹਦਿਆਂ ਪੜ੍ਹਦਿਆਂ ਹੋਇਆ ਜੀ। ਮੈਂ ਪਹਿਲੋਂ ਪੰਜਵੀਂ ਤੱਕ ਆਪਣੇ ਨਗਰ 'ਚ ਹੀ ਪੜ੍ਹਿਆ, ਉਦੋਂ ਮੇਰੀ ਨਿਗਾਹ ਬਿਲਕੁਲ ਠੀਕ ਸੀ।
ਜੀ।
ਬਾਅਦ ਦੇ ਵਿੱਚ ਜਦੋਂ ਮੈਂ ਛੇਵੀਂ ਕਲਾਸ ਦੇ ਵਿੱਚ ਫਤਿਹਾਬਾਦ ਪੜ੍ਹਨ ਵਾਸਤੇ ਗਿਆ ਤਾਂ ਉਦੋਂ ਪਤਾ ਲੱਗਾ ਵੀ ਨਿਗਾਹ ਘੱਟ ਆ, ਜਦੋਂ ਡਾਕਟਰਾਂ ਨੇ ਚੈੱਕ ਕੀਤਾ।
ਬਿਲਕੁਲ।
ਮੁੜ ਕੇ ਸੱਤਵੀਂ ਦੇ ਵਿੱਚ ਚਾਰ ਪੰਜ ਪੇ ਪੇਪਰ ਜਿਹੜੇ ਉਹ ਬਾਹਰ ਹੋਏ ਅਤੇ ਇੱਕ ਪੇਪਰ ਜਿਹੜਾ ਇੰਗਲਿਸ਼ ਦਾ ਸੀ ਉਹ ਹਾਲ ਦੇ ਵਿੱਚ ਹੋਇਆ।
ਜੀ।
ਅਤੇ ਜਦੋਂ ਉਹ ਪੇਪਰ ਹੋਇਆ ਤਾਂ ਮੈਨੂੰ ਉਹਦੇ 'ਤੇ ਕੋਈ ਪਤਾ ਨਹੀਂ ਲੱਗਾ ਕੀ ਲਿਖਿਆ ਕੁਐਸਚਨ ਪੇਪਰ 'ਤੇ।
ਜੀ।
ਫਿਰ ਮੈਂ ਘਰ ਜਾ ਕੇ ਦੱਸਿਆ ਅਤੇ ਦਵਾਈ ਦਵੂਈ ਲੈਣੀ ਸ਼ੁਰੂ ਕੀਤੀ, ਇਲਾਜ ਸ਼ੁਰੂ ਕੀਤਾ, ਪਰ ਨਿਗਾਹ ਟਿਕੀ ਨਹੀਂ ਇਲਾਜ ਕਰਾਉਣ ਸਮੇਂ।
ਤੇ ਉਸ ਤੋਂ ਬਾਅਦ ਫਿਰ ਕਿੱਦਾਂ ਜ਼ਿੰਦਗੀ ਦਾ ਸਫ਼ਰ ਸ਼ੁਰੂ ਹੋਇਆ?
ਫਿਰ ਘਰਿਆਂ ਘਰਦਿਆਂ ਨੇ ਕਿਹਾ ਵੀ ਚਲੋ ਇਹਨਾਂ ਨੂੰ ਸੇਵਾ ਵਿੱਚ ਲਾ ਦਿੰਦੇ ਹਾਂ ਕੋਈ ਨਾ ਕੋਈ, ਚਲੋ ਸੇਵਾ ਵਿੱਚ ਕੋਈ ਕਰਦਿਆਂ ਕਰਦਿਆਂ ਕੋਈ ਨਾ ਕੋਈ ਫਲ ਮਿਲੇਗਾ। ਸਾਡੇ ਨਗਰ ਹੀ ਮਹਾਂਪੁਰਖ ਰਹਿੰਦੇ ਸਨ, ਕਾਰ ਸੇਵਾ ਕਰਾਉਂਦੇ ਸਨ, ਬਾਬਾ ਦੀਵਾਨ ਸਿੰਘ ਜੀ, ਬਾਬਾ ਖਜ਼ਾਨ ਸਿੰਘ ਜੀ।
ਜੀ।
ਉੱਥੇ ਫਿਰ ਚਾਰ ਸਾਲ ਉਹਨਾਂ ਦੇ ਕੋਲ ਮੈਂ ਸੇਵਾ ਕੀਤੀ ਹੈ ਜੀ, ਅਤੇ ਨਿਗਾਹ ਫੇਰ ਵੀ ਨਹੀਂ ਟਿਕੀ। ਉਦੋਂ ਬਾਅਦ ਦੇ ਵਿੱਚ ਫਿਰ ਗੁਰਮੁਖਾਂ ਪਿਆਰਿਆਂ ਨੇ ਦੱਸਿਆ ਕਿ ਇਹਨਾਂ ਨੂੰ ਕੋਈ ਹਾਰਮੋਨੀਅਮ ਜਾਂ ਤਬਲਾ ਸਿਖਾਓ, ਤੇ ਉਹਨਾਂ ਦੀ ਜ਼ਿੰਦਗੀ ਵਧੀਆ ਤਰੀਕੇ ਨਾਲ ਸੌਖੀ ਬਤੀਤ ਹੋ ਸਕੇ।
ਬਿਲਕੁਲ। ਤੇ ਕਿੰਨਾ ਕੁ ਚਿਰ ਹੋ ਗਿਆ ਹੁਣ ਤੁਹਾਨੂੰ ਕੀਰਤਨ ਕਰਦਿਆਂ ਨੂੰ?
ਸਾਨੂੰ ਤੀਹ ਸਾਲ ਤਾਂ ਇੱਥੇ ਹੋ ਗਏ ਜੀ ਕੀਰਤਨ ਕਰਦਿਆਂ।
ਜੀ।
ਉੱਨੀ ਸੌ ਚੁਰਾਨਵੇਂ ਦੇ ਵਿੱਚ ਦਮਦਮੀ ਟਕਸਾਲ ਮਹਿਤਾ ਸਾਹਿਬ ਤੋਂ ਇੱਥੇ ਆਏ ਅਤੇ ਫਿਰ ਤੀਹ ਸਾਲ ਉਹ ਇੱਥੇ ਨਿਰੰਤਰ ਹੋ ਗਏ।
ਤੇ ਸਿੱਖਿਆ ਫਿਰ ਕਿੱਥੋਂ ਲਈ ਇਸ ਕੀਰਤਨ ਦੀ, ਮਤਲਬ ਜਿਹੜੀ?
ਸਿੱਖਿਆ ਅਸੀਂ ਦਮਦਮੀ ਟਕਸਾਲ ਦੇ ਵਿੱਚੋਂ ਲਈ ਹੈ। ਸਾਡੇ ਪਿਤਾ ਜੀ ਬਾਬਾ ਦੀਵਾਨ ਸਿੰਘ ਜੀ, ਉਸ ਵੇਲੇ ਮਹਾਂਪੁਰਖ ਬਾਬਾ ਠਾਕੁਰ ਸਿੰਘ ਸੀ ਸਾਨੂੰ ਉਸ ਵੇਲੇ।
ਜੀ।
ਉੱਥੇ ਫਿਰ ਮਹਾਂਪੁਰਖ ਮਹਾਂਪੁਰਖਾਂ ਦੇ ਕੋਲ ਛੱਡ ਆਏ। ਉੱਥੇ ਫਿਰ ਤਿੰਨ ਸਾਲ ਦਾ ਸਮਾਂ ਕੀਰਤਨ ਸਿੱਖਿਆ। ਸਾਡੇ ਰਾਗੀ ਜੀ ਉਸਤਾਦ ਸੀ ਸਾਡੇ ਰਾਗੀ ਪੂਰਨ ਸਿੰਘ ਜੀ, ਉਹਨਾਂ ਦੇ ਕੋਲੋਂ ਮੈਂ ਵਿੱਦਿਆ ਪ੍ਰਾਪਤ ਕੀਤੀ ਰਾਗ ਦੀ।
ਜੀ। ਹੂੰ।
ਬੜੀ ਸਤਿਗੁਰੂ ਦੀ ਉਹਨਾਂ 'ਤੇ ਕਿਰਪਾ ਸੀ, ਨਾਮ ਸਿਮਰਨ ਵਾਲੇ ਸਨ ਔਰ ਮੈਨੂੰ ਵੀ ਥੋੜ੍ਹਾ ਥੋੜ੍ਹਾ ਕਰਕੇ ਉਹਨਾਂ ਨੇ ਬੜੀ ਮਿਹਨਤ ਦੇ ਨਾਲ ਕੰਠ ਹੀ ਸਾਰਾ ਇਹ ਮੈਂ ਕੀਰਤਨ ਸਿੱਖਿਆ।
ਜਿੱਦਾਂ ਬਾਬਾ ਜੀ ਨਿਗਾਹ ਨਹੀਂ ਰਹੀ ਅੱਖਾਂ ਦੀ ਹੈ ਨਾ, ਅਤੇ ਸਿੱਖਣ ਦੇ ਵਿੱਚ ਮੁਸ਼ਕਲਾਂ ਅਤੇ ਔਕੜਾਂ ਤਾਂ ਬਹੁਤ ਆਉਂਦੀਆਂ ਹੋਣਗੀਆਂ। ਜਿੱਦਾਂ ਮਤਲਬ ਸੁਰਾਂ ਨੂੰ ਆਪਾਂ ਦੇਖਦੇ ਹਾਂ ਹਾਰਮੋਨੀਅਮ 'ਤੇ ਜਿਹੜੀਆਂ ਉਂਗਲਾਂ ਟਿਕਾਉਣੀਆਂ ਜਿਹੜੀਆਂ ਬੜੀਆਂ ਔਖੀਆਂ ਹੋ ਜਾਂਦੀਆਂ, ਅਤੇ ਕਿਸ ਤਰ੍ਹਾਂ ਦਾ ਰਿਹਾ ਦੌਰ ਉਹ?
ਹਾਂਜੀ ਹਾਂਜੀ ਹਾਂ, ਮੁਸ਼ਕਿਲ ਤਾਂ ਆਉਂਦੀ ਆ, ਪਰ ਰਾਗੀ ਜੀ ਹੁਣੀ ਬੜੇ ਪਿਆਰ ਦੇ ਨਾਲ ਉਹਨਾਂ ਨੇ ਸਿਖਾਇਆ ਮੈਨੂੰ। ਉਹ ਵੀ ਬਲੈਂਡ ਸਨ, ਪਰ ਉਹਨਾਂ ਨੇ ਮੈਨੂੰ ਬੜੀ ਮਿਹਨਤ ਨਾਲ ਥੋੜ੍ਹਾ ਥੋੜ੍ਹਾ ਕਰਕੇ ਚਾਰ ਚਾਰ ਸੁਰਾਂ ਜਦੋਂ ਮੈਂ ਸ਼ੁਰੂ ਕੀਤਾ ਫਿਰ ਚਾਰ ਸੁਰਾਂ ਪਹਿਲਾਂ ਸਿੱਖੀਆਂ,
ਜੀ। ਜੀ।
ਚਾਰ ਅਗਲੇ ਦਿਨ ਸਿੱਖੀਆਂ, ਅਤੇ ਥੋੜ੍ਹਾ ਥੋੜ੍ਹਾ ਕਰਕੇ ਨਾ ਬਾਰਾਂ ਸਰਗਮਾਂ ਸਿੱਖੀਆਂ। ਫਿਰ ਥੋੜ੍ਹਾ ਥੋੜ੍ਹਾ ਰਾਗੀ ਉਹਨਾਂ ਨੇ ਮੈਨੂੰ ਪਹਿਲੋਂ ਨੋਟੇਸ਼ਨ ਕਰਾ ਦੇਣੀ, ਫਿਰ ਉਹਨੂੰ ਪਕਾਉਣਾ ਅਤੇ ਫਿਰ ਅਗਲੇ ਦਿਨ ਸ਼ਬਦ ਲਵਾਉਣਾ ਵੀ ਹੁਣ ਤੂੰ ਸ਼ਬਦ ਲਾ।
ਜੀ। ਕਿਹੜਾ ਸ਼ਬਦ ਜਿਹੜਾ ਉਸ ਸਮੇਂ ਜਿਹੜਾ ਸਿੱਖਿਆ ਹੋਊਗਾ, ਜਿਹੜਾ ਸਾਂਝਾ ਕਰੋਗੇ ਸੰਗਤਾਂ ਨਾਲ?
ਹਾਂਜੀ, ਆਪਾਂ
ਜੀ।
ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ, ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਦਰਸ਼ਨ ਦੇਖ ਜੀਵਾਂ ਗੁਰ ਤੇਰਾ।
ਭਾਈ ਸਾਹਿਬ, ਜਿਸ ਤਰ੍ਹਾਂ ਸਿੱਖਿਆ ਪੂਰੀ ਕੰਪਲੀਟ ਹੋਣ ਤੋਂ ਬਾਅਦ ਜਦੋਂ ਸਿੱਖ ਜਾਂਦੇ ਹੋ, ਉਸ ਤੋਂ ਬਾਅਦ ਫਿਰ ਕਿਹੜੀ ਜਗ੍ਹਾ 'ਤੇ ਪਹਿਲੀ 'ਤੇ ਜਦੋਂ ਮੌਕਾ ਮਿਲਿਆ ਵੀ ਇਸ ਜਗ੍ਹਾ 'ਤੇ ਜਾ ਕੇ ਅਤੇ ਕੀਰਤਨ ਕਰਨਾ ਹੈ ਤੁਸੀਂ?
ਅਸੀਂ ਤਿੰਨ ਸਾਲ ਤੇ ਸਿੱਖਣ ਤੋਂ ਬਾਅਦ ਉੱਥੇ ਗੁਰੂ ਘਰ ਜਿਹੜਾ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਮਹਿਤਾ ਸਾਹਿਬ ਵਿਖੇ, ਉੱਥੇ ਤਿੰਨ ਸਾਲ ਦਾ ਸਮਾਂ ਗੁਰਬਾਣੀ ਦਾ ਕੀਰਤਨ ਕੀਤਾ ਔਰ ਨਾਲ ਨਾਲ ਬਾਹਰ ਪ੍ਰੋਗਰਾਮਾਂ 'ਤੇ ਵੀ ਜਾਂਦੇ ਰਹੇ ਔਰ ਮਹਾਂਪੁਰਖਾਂ ਦੀਆਂ ਖੁਸ਼ੀਆਂ ਲਈਆਂ। ਬਾਬਾ ਠਾਕੁਰ ਸਿੰਘ ਜੀ ਹੁਣੀ ਬੜਾ ਪਿਆਰ ਕੀਤਾ ਉਹਨੇ ਉਹਨਾਂ ਨੇ, ਜਿੱਥੇ ਸਿੰਘਾਂ ਸਾਰਿਆਂ ਨਾਲ ਪਿਆਰ ਕਰਦੇ, ਜਿਸ ਤਰ੍ਹਾਂ ਮਾਂ ਆਪਣੇ ਬੱਚੇ ਦੇ ਨਾਲ ਪਿਆਰ ਕਰਦੀ ਹੈ, ਬੱਚਿਆਂ ਨਾਲ ਪਿਆਰ ਕਰਦੀ ਹੈ, ਇਸ ਤਰ੍ਹਾਂ ਮਹਾਂਪੁਰਖਾਂ ਨੇ ਬੜਾ ਪਿਆਰ ਕੀਤਾ, ਮਾਣ ਸਤਿਕਾਰ ਵੀ ਕੀਤਾ।
ਜੀ। ਅਤੇ ਉਸ ਤੋਂ ਉਪਰੰਤ ਜਦੋਂ ਉੱਥੋਂ ਸਿੱਖਿਆ ਗ੍ਰਹਿਣ ਕਰਕੇ ਉੱਥੇ ਗੁਰੂ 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 ਸਾਹਿਬ ਦੀ ਹਾਜ਼ਰੀ ਦੇ ਵਿੱਚ ਤੁਸੀਂ ਰਹੇ ਹੋ, ਪਹਿਲਾ ਮੌਕਾ ਵਿਦੇਸ਼ ਜਾਣ ਦਾ ਕਦੋਂ ਮਿਲਿਆ?
ਦੇਸ਼ ਜਾਣ ਦਾ ਸਮਾਂ ਸਾਨੂੰ ਜਦੋਂ ਅਸੀਂ ਇੱਥੇ ਆ ਗਏ ਹਾਂ ਉੱਨੀ ਸੌ ਚੁਰਾਨਵੇਂ ਦੇ ਵਿੱਚ, ਖਡੂਰ ਸਾਹਿਬ ਵਿਖੇ ਜੋ ਪਾਵਨ ਧਰਤੀ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਅੰਗੀਠਾ ਸਾਹਿਬ ਹੈ, ਉੱਥੇ ਸਾਨੂੰ ਡਿਊਟੀ ਮਿਲੀ ਹੈ।
ਜੀ,
ਤੀਹ ਸਾਲ ਤੋਂ ਅਸੀਂ ਉੱਥੇ ਡਿਊਟੀ ਕਰਦੇ ਰਹੇ। ਫਿਰ ਅਸੀਂ ਦੋ ਹਜ਼ਾਰ ਤਿੰਨ ਦੇ ਵਿੱਚ ਗਏ ਹਾਂ ਇੱਥੇ ਖਡੂਰ ਸਾਹਿਬ ਹੀ ਸਾਂ, ਜਦੋਂ ਹਾਂਗਕਾਂਗ, ਸਿੰਗਾਪੁਰ, ਮਲੇਸ਼ੀਆ ਇੱਧਰ ਜਾ ਕੇ ਆਏ।
ਜੀ ਜੀ ਕਿਹੜੇ ਕਿਹੜੇ ਕਰੀਬ ਕਿੰਨੇ ਦੇਸ਼ਾਂ ਦੇ ਵਿੱਚ ਜਾ ਚੁੱਕੇ ਹੋ ਹੁਣ ਤੱਕ?
ਅਸੀਂ Hong Kong, Malaysia, Singapore, Canada, U K ਇਹਨਾਂ ਦੇਸ਼ਾਂ ਜਾ ਕੇ ਆਏ ਹਾਂ।
ਜੀ, ਅਤੇ ਕਿਸ ਤਰ੍ਹਾਂ ਦਾ ਮਤਲਬ ਫਿਰ ਫੀਲ ਜਿੱਦਾਂ ਆਉਂਦੀ ਵੀ ਜਿੱਦਾਂ ਜਾਂਦਿਆਂ ਰਾਤ ਜਦੋਂ ਆਪਾਂ ਜਾਂਦੇ ਹਾਂ, ਮੁ ਮੁਸ਼ਕਲਾਂ ਔਕੜਾਂ ਵੀ ਆਉਂਦੀਆਂ ਹੋਣਗੀਆਂ,
ਨਹੀਂ, ਮੁਸ਼ਕਿਲ ਕੋਈ ਨਹੀਂ ਜੇ ਸਿੰਘ ਨਾਲ ਹੁੰਦੇ ਜਥੇ ਦੇ, ਕੋਈ ਮੁਸ਼ਕਿਲ ਨਹੀਂ।
ਜਦੋਂ ਕਿੱਡਾ ਮਾਣ ਵੀ ਮਹਿਸੂਸ ਹੁੰਦਾ ਹੋਊਗਾ ਕਿ ਪੰਜਾਬ ਦੇ ਵਿੱਚੋਂ ਉੱਠ ਕੇ ਕੈਨੇਡਾ ਦੇ ਵਿੱਚ ਜਾ ਕੇ ਗਾਉਣਾ, ਕਿਸ ਤਰ੍ਹਾਂ ਦਾ ਫੀਲ ਹੁੰਦਾ ਫਿਰ ਉਦੋਂ?
ਹਾਂਜੀ ਹਾਂ, ਨਹੀਂ, ਬਹੁਤ ਮਾਣ ਪ੍ਰਾਪਤ ਹੁੰਦਾ, ਖੁਸ਼ੀ ਪ੍ਰਾਪਤ ਹੁੰਦੀ ਹੈ ਕਿ ਕਿ ਸਤਿਗੁਰਾਂ ਨੇ ਕਿਰਪਾ ਕੀਤੀ ਹੈ, ਕੀਰਤਨ ਦੀ ਦਾਤ ਬਖਸ਼ੀ ਹੈ ਅਤੇ ਫਿਰ ਹੀ ਅਸੀਂ ਇੱਥੇ ਆਏ ਹਾਂ ਗੁਰਬਾਣੀ ਦੇ ਸਹਾਰਾ ਲੈ ਕੇ।
ਉੱਥੋਂ ਦੇ ਲੋਕ ਫਿਰ ਕਿਸ ਤਰ੍ਹਾਂ ਦੇਖਦੇ ਆ?
ਅਤੇ ਉੱਥੇ ਵੀ ਸੰਗਤਾਂ ਬੜਾ ਪਿਆਰ ਕਰਦੀਆਂ, ਕਿਉਂਕਿ ਸੁਣਦੀਆਂ ਵੀ ਆ, ਸਤਿਕਾਰ ਵੀ ਕਰਦੀਆਂ।
ਜੀ।
ਇੱਥੇ ਤਾਂ ਆਪਣਾ ਬਹੁਤਾ ਲੋਕਾਂ ਦਾ ਸੁਣਨ ਵੱਲ ਨਹੀਂ ਧਿਆਨ, ਕਿਉਂਕਿ ਬੜੇ ਬੜੇ ਗੁਰਦੁਆਰੇ ਹੁੰਦੇ ਆ ਅਤੇ ਸੰਗਤ ਜਿਹੜੀ ਸੁਣਨ ਵਾਲੀ ਬਹੁਤ ਘੱਟ ਹੁੰਦੀ ਹੈ।
ਤੁਹਾਡੇ ਸਵਾਲ ਦੇ ਵਿੱਚੋਂ ਇੱਕ ਸਵਾਲ ਨਿਕਲਦਾ ਹੈ, ਸੰਗਤ ਕਿਉਂ ਘੱਟ ਹੁੰਦੀ ਹੈ? ਕਿਉਂਕਿ ਗੁਰੂਆਂ ਪੀਰਾਂ ਦੀ ਧਰਤੀ ਹੈ ਪੰਜਾਬ, ਅਤੇ ਸੰਗਤ ਦਾ ਕਿਉਂ ਰੁਝਾਵ ਘੱਟ ਹੁੰਦਾ ਹੈ? ਕੀ ਕਾਰਨ ਹੋਣਗੇ?
ਸੰਗਤ ਦਾ ਪਤਾ ਨਹੀਂ ਕਾਰਨ ਕੀ ਹੈ, ਅੰਮ੍ਰਿਤ ਵੇਲੇ ਕੋਈ ਉੱਠਣਾ ਨਹੀਂ ਚਾਹੁੰਦਾ, ਬਹੁਤ ਘੱਟ ਜਿਹੜੀਆਂ ਸੰਗਤਾਂ। ਕਾਰਨ ਇਹੋ ਵੀ ਆਪਾਂ ਮੋਬਾਈਲਾਂ, ਟੀ ਵੀ 'ਤੇ ਲੱਗੇ ਰਹਿੰਦੇ ਹਾਂ ਅਤੇ
ਨਹੀਂ, ਕਿਤੇ ਨਾ ਕਿਤੇ ਕਾਰਨ ਇਹ ਵੀ ਹੋ ਸਕਦੇ ਨਾ ਵੀ ਜਿੱਦਾਂ ਧਰਮ ਛੱਡ ਕੇ, ਸਿੱਖ ਧਰਮ ਛੱਡ ਕੇ ਹੋਰ ਧਰਮਾਂ ਦੇ ਵਿੱਚ ਲੋਕ ਪਰਿਵਰਤਨ ਕਰੀ ਜਾਂਦੇ, ਹੋਰ ਧਰਮਾਂ ਦੇ ਵਿੱਚ ਜਾਈ ਜਾਂਦੇ ਆ, ਇਹ ਕੀ ਕਾਰਨ ਹੋ ਸਕਦਾ?
ਉਹ ਤਾਂ ਇਹੋ ਕਾਰਨ ਹੈ ਜੀ, ਆਪਾਂ ਇੱਕ ਤਾਂ ਪ੍ਰਚਾਰ ਦੀ ਵੀ ਘਾਟ ਆ, ਕਿਉਂ ਹਰ ਨਗਰਾਂ ਵਿੱਚ ਪ੍ਰਚਾਰ ਹੋਵੇ ਅਤੇ ਨਾਲ ਨਾਲ ਜਿੱਥੇ ਆਪਾਂ ਗਰੀਬ ਦੀ ਸਾਰ ਨਹੀਂ ਲਈ, ਜੇ ਗਰੀਬ ਦੀ ਧੀ ਵਿਆਹੀ ਜਾਵੇ, ਜੇ ਗਰੀਬ ਦਾ ਇਲਾਜ ਹੋ ਜੇ, ਜੇ ਗਰੀਬ ਗਰੀਬ ਦਾ ਬੱਚਾ ਪੜ੍ਹੇ ਅਤੇ ਉਹਨੂੰ ਫਿਰ ਉਹ ਆਪੇ ਹੀ ਧਰਮ ਪਰਿਵਰਤਨ ਨਾ ਕਰੇ।
ਹੂੰ
ਦੂਸਰੇ ਧਰਮ ਜਿਹੜਾ ਲਾਲਚ ਦੇ ਦਿੰਦੇ ਲੋਕ, ਲਾਲਚ ਵਸ ਹੋ ਕੇ ਫਿਰ ਧਰਮ ਪਰਿਵਰਤਨ ਕਰ ਰਹੇ ਜਾ ਰਹੇ ਅਤੇ ਗੁਰੂ ਵੱਲ ਘਰ ਵੱਲ ਘੱਟ ਜਾ ਰਹੇ, ਇਹ ਕਾਰਨ ਹੈ।
ਹੂੰ। ਕੀ ਕੀ ਲੱਗਦਾ ਹੈ ਕਿ ਜੇ ਹੁਣ ਵੀ ਜਿਹੜੇ ਆਪਣਾ ਲੋਕ ਜਿਹੜੇ ਟੁੱਟ ਕੇ ਜਾ ਚੁੱਕੇ ਨੇ ਆਪਣੇ ਸਿੱਖ ਧਰਮ ਨੂੰ ਛੱਡ ਕੇ, ਉਹਨਾਂ ਨੂੰ ਕਿਸ ਤਰ੍ਹਾਂ ਜੋੜਿਆ ਜਾ ਸਕਦਾ?
ਉਹਨਾਂ 'ਤੇ ਇਹੋ ਆ ਕੋਈ ਨਾ ਕੋਈ ਉਹਨਾਂ ਨੂੰ ਸਹਾਰਾ ਦਿੱਤਾ ਜਾਵੇ, ਕੋਈ ਉਹਨਾਂ ਦੀ ਹੈਲਪ ਕੀਤੀ ਜਾਵੇ। ਜਿਸ ਤਰ੍ਹਾਂ ਉਹਨਾਂ ਨੇ ਬੱਚਿਆਂ ਦਾ ਜੇ ਘਰ ਨਹੀਂ, ਜੇ ਕਿਸੇ ਕੋਲ ਘਰ ਬਣਾ ਕੇ ਦਿੱਤਾ ਜਾਵੇ, ਜੇ ਕਿਸੇ ਦਾ ਕੋਈ।
ਬਿਲਕੁਲ, ਵੱਡੇ ਸਕੂਲ ਹੋਣੇ ਚਾਹੀਦੇ ਆ, ਹੈ ਨਾ?
ਹਾਂਜੀ ਹਾਂਜੀ
ਸਿੱਖ ਧਰਮ ਵੱਲੋਂ ਜਿੱਦਾਂ ਆਪਾਂ ਕਹਿੰਦੇ ਹਾਂ ਪ੍ਰਚਾਰਕ ਚਾਹੀਦੇ ਆ, ਸਕੂਲ ਚਾਹੀਦੇ ਜਿਹਦੇ ਵਿੱਚ ਉਹਨਾਂ ਦੀ ਫਰੀ ਸ਼ਿਕਸ਼ਾ ਹੋ ਸਕੇ, ਪੜ੍ਹ ਸਕਣ।
ਹਾਂਜੀ ਹਾਂ
ਜਿੱਦਾਂ ਹੁਣ ਆਪਾਂ ਦੇਖਦੇ ਹਾਂ ਕਿ ਪ੍ਰਾਈਵੇਟ ਸਕੂਲ ਨੇ, ਵੱਡੀਆਂ ਵੱਡੀਆਂ ਉਹਨਾਂ ਦੀਆਂ ਫੀਸਾਂ, ਮੋਟੇ ਮੋਟੇ ਦਾਖਲੇ, ਫਿਰ ਕਿਤਾਬਾਂ ਦਾ ਬੋਝ, ਯੂਨੀਫਾਰਮ ਦਾ ਬੋਝ।
ਹਾਂਜੀ ਹਾਂਜੀ
ਜੇ ਇਹੋ ਹੀ ਸਾਡੇ ਸਿੱਖ ਧਰਮ ਦੇ ਵਿੱਚ ਜੇ ਸਕੂਲ ਬਣਾਏ ਜਾਣ, ਹੈ ਨਾ, ਅਤੇ ਉਹਦੇ ਨਾਲ ਵੀ ਜਿਹੜੇ ਲੋਕ ਜਿਹੜੇ ਟੁੱਟ ਕੇ ਨਹੀਂ ਜਾਣਗੇ ਅਤੇ ਗੁਰੂ ਦੇ ਨਾਲ ਲੜ ਲੱਗੇ ਰਹਿਣਗੇ।
ਹਾਂਜੀ ਹਾਂਜੀ ਸਕੂਲ ਹੋਣ, ਹੋਸਪਿਟਲ ਹੋਣ, ਜਿਹੜੇ ਗਰੀਬ ਬੱਚਾ ਇਲਾਜ ਕਰਾ ਸਕੇ, ਗਰੀਬ ਦਾ ਇਲਾਜ ਹੋ ਸਕੇ, ਕਿਉਂਕਿ ਇੰਨੇ ਮਹਿੰਗੇ ਸਕੂਲਾਂ ਵਿੱਚ ਗਰੀਬ ਕਿੱਥੇ ਪੜ੍ਹਾ ਸਕਦਾ ਜੀ।
ਬਿਲਕੁਲ।
ਇਹੋ ਕਾਰਨ ਹੈ ਜੀ ਧਰ ਧਰਮ ਪਰਿਵਰਤਨ ਕਰਨ ਦਾ।
ਸੋ ਇੱਕ ਜਿਹੜੇ ਇਹੋ ਜਿਹਾ ਜਦੋਂ ਆਪਾਂ ਰਾਗਾਂ ਦੀ ਗੱਲ ਕਰਦੇ ਹਾਂ ਅਤੇ ਰਾਗ ਦੇ ਵਿੱਚ ਕਿਸੇ ਦੇ ਵਿੱਚ ਕੋਈ ਸੰਗਤਾਂ ਨਾਲ ਸਾਂਝਾ ਕਰੋਗੇ ਤੁਸੀਂ?
ਠਾਕੁਰ ਤੁਮ ਸ਼ਰਣਾਈ ਆਇਆ, ਠਾਕੁਰ ਤੁਮ ਸ਼ਰਣਾਈ ਆਇਆ, ਉਤਰ ਗਇਓ ਮੇਰੇ ਮਨ ਕਾ ਸੰਸਾਰ, ਉਤਰ ਗਇਓ ਮੇਰੇ ਮਨ ਕਾ ਸੰਸਾਰ। ਜਬ ਤੇ ਦਰਸ਼ਨ ਪਾਇਆ, ਜਬ ਤੇ ਦਰਸ਼ਨ ਪਾਇਆ, ਠਾਕੁਰ ਤੁਮ ਸਰਣਾਈ ਆਇਆ, ਠਾਕੁਰ ਤੁਮ ਸਰਣਾਈ ਆਇਆ।
ਸੋ ਬਿਲਕੁਲ ਹੈ, ਰੱਬ ਨਾਲ ਜੋੜਨ ਵਾਲੇ ਜਿਹੜੇ ਉਸ ਅਕਾਲ ਪੁਰਖ ਨਾਲ ਜੋੜਨ ਵਾਲੇ ਜਿਹੜੇ ਆਵਾਜ਼ ਹੈ, ਅਤੇ ਭਾਈ ਸਾਹਿਬ ਦੀ ਆਵਾਜ਼ ਬਹੁਤ ਹੀ ਸੁਰੀਲੀ ਹੈ ਅਤੇ ਗੁਰੂ ਦੇ ਨਾਲ ਜੁੜਨਾ ਚਾਹੀਦਾ, ਭਾਈ ਸਾਹਿਬ ਦਾ ਕਹਿਣਾ ਵੀ ਹੈ। ਪਰ ਇੱਥੇ ਇੱਕ ਸਵਾਲ ਵੀ ਉੱਠਦਾ ਹੈ ਕਿ ਜਿੱਥੇ ਲੋਕ ਅੱਗੇ ਵੀ ਆਪਾਂ ਗੱਲ ਕੀਤੀ ਟੁੱਟਦੇ ਜਾ ਰਹੇ ਨੇ, ਸਿੱਖਿਆ ਨਹੀਂ ਹੈਗੀ ਗੁਰਦੁਆਰੇ ਸਾਹਿਬਾਂ ਦੇ ਸਾਹਿਬ ਦੇ ਵਿੱਚ, ਜਾਂ ਫਿਰ ਜਿੱਦਾਂ ਆਪਾਂ ਕਹਿੰਦੇ ਹਾਂ ਵੀ ਹੈ ਤਾਂ ਜ਼ਰੂਰ ਹੈ, ਪਰ ਕਿਤੇ ਨਾ ਕਿਤੇ ਲੱਗਦਾ ਵੀ ਟੁੱਟਦੀ ਲੜੀਆਂ ਟੁੱਟਦੀਆਂ ਜਾਂਦੀਆਂ ਕਿ ਪ੍ਰਚਾਰਕ ਨਹੀਂ ਹੋਣ ਕਾਰਨ, ਹੈ ਨਾ, ਕਥਾਵਾਚਕ ਹੋਣ ਸਾਡੇ ਜਿੱਦਾਂ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਮੁਹੱਲਿਆਂ ਦੇ ਵਿੱਚ ਗੁਰਦੁਆਰਾ ਸਾਹਿਬ, ਉੱਥੇ ਬੱਚਿਆਂ ਨੂੰ ਚੰਗੀ ਸਿੱਖਿਆ ਦਿੱਤੀ ਜਾਵੇ ਗੁਰੂ ਨਾਲ ਗੁਰਮਤੇ ਨਾਲ ਜੋੜਨ ਦੀ, ਹੈ ਨਾ, ਉੱਥੇ ਕਿਤੇ ਨਾ ਕਿਤੇ ਘਾਟ ਲੱਗਦੀ ਹੈ, ਹੈ ਨਾ ਭਾਈ ਸਾਹਿਬ?
ਹਾਂਜੀ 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 ਘਾਟ ਤਾਂ ਹੈਗੀ ਹੈ ਜੀ, ਕਿਉਂਕਿ ਹਰ ਨਗਰ ਦੇ ਵਿੱਚ ਪ੍ਰਚਾਰਕ ਜਿਸ ਤਰ੍ਹਾਂ ਸ਼੍ਰੋਮਣੀ ਕਮੇਟੀ ਉਹ ਵੀ ਉਪਰਾਲਾ ਕਰੇ, ਵੱਡੀਆਂ ਵੱਡੀਆਂ ਸੰਸਥਾ ਜਿਹੜੀਆਂ ਉਹ ਵੀ ਉਪਰਾਲਾ ਕਰਨ, ਤਾਂ ਤਾਂ ਜਿਹੜੇ ਬੱਚੇ ਆ ਉਹ ਗੁਰਸਿੱਖੀ ਵੱਲ ਵੀ ਜੁੜਨ ਔਰ ਕੇਸ ਰੱਖਣ, ਨਸ਼ਿਆਂ ਤੋਂ ਬਚਣ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਜਿਹੜੀ ਵੱਡੀ ਵੱਡੀ ਸੰਸਥਾ ਪ੍ਰਬੰਧ ਕਰਨਾ ਚਾਹੀਦਾ ਕਿ ਨਗਰਾਂ ਵਿੱਚ ਜਾ ਕੇ ਪ੍ਰਚਾਰ ਹੋਵੇ ਅਤੇ ਬੱਚਿਆਂ ਨੂੰ ਗੁਰੂ ਘਰ ਦੇ ਨਾਲ ਜੋੜਿਆ ਜਾਵੇ।
ਬਿਲਕੁਲ ਜਿਸ ਤਰ੍ਹਾਂ ਬਿਲਕੁਲ ਜਿਸ ਤਰ੍ਹਾਂ ਤੁਸੀਂ ਬਚਪਨ ਦੇ ਵਿੱਚ ਤੁਸੀਂ ਦੱਸਿਆ ਕਿ ਤੁਹਾਡੀ ਨਿਗਾਹ ਚਲ ਗਈ, ਉਸ ਤੋਂ ਬਾਅਦ ਤੁਸੀਂ ਸਿੱਖਿਆ ਗ੍ਰਹਿਣ ਕੀਤੀ, ਉਸ ਤੋਂ ਬਾਅਦ ਤੁਹਾਡੀ ਮੈਰਿਜ ਹੋਈ, ਅਤੇ ਕਿੰਨੇ ਬੱਚੇ ਹੋਣ ਤੁਹਾਡੇ ਇਸ ਵਕਤ ਜਿਹੜੇ?
ਮੇਰੀਆਂ ਦੋ ਬੇਟੀਆਂ ਅਤੇ ਇੱਕ ਬੇਟਾ ਜੀ।
ਜੀ, ਅਤੇ ਗੁਰਸਿੱਖ ਹੀ ਨੇ ਸਾਰੇ?
ਹਾਂਜੀ, ਬੇਟਾ ਗੁਰੂ ਘਰ ਦੇ ਨਾਲ ਜੁੜਿਆ ਵਾ।
ਜੀ।
ਹਾਂਜੀ, ਉਹ ਜਿੱਥੇ ਨਿਸ਼ਾਨੇ ਸਿੱਖੀ ਮਹਾਂਪੁਰਖਾਂ ਨੇ ਅਕੈਡਮੀ ਖੋਲ੍ਹੀ ਹੈ, ਉੱਥੇ ਨਾਲ ਨਾਲ ਗੁਰਬਾਣੀ ਦੀ ਸੰਥਿਆ, ਗੁਰਬਾਣੀ ਦੀ ਵਿਆਖਿਆ, ਗੁਰਬਾਣੀ ਕੀਰਤਨ, ਔਰ ਨਾਲ ਨਾਲ ਬੀ ਐਮ ਏ ਦੀ ਪੜ੍ਹਾਈ, ਉਹ ਵੀ ਗੁਰੂ ਘਰ ਦੇ ਨਾਲ ਜੁੜੇ।
ਜੀ, ਕਿੱਦਾਂ ਮਤਲਬ ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਜਿੱਥੇ ਤਨਖਾਹ ਵੀ ਬਹੁਤ ਥੋੜ੍ਹੀ ਹੈ, ਤੇ ਕਿਸ ਤਰ੍ਹਾਂ ਕਰ ਪਾਉਂਦੇ ਹੋ ਹੁਣ ਤੁਸੀਂ?
ਤਨਖਾਹ ਭਾਵੇਂ ਥੋੜ੍ਹੀ ਆ, ਉਹ ਸਤਿਗੁਰਾਂ ਦੀ ਕਿਰਪਾ ਦੇ ਨਾਲ ਜਲ ਪਾਣੀ ਚੱਲੀ ਜਾਂਦਾ, ਪ੍ਰੋਗਰਾਮ ਵੀ ਆ ਜਾਂਦੇ ਆ, ਬਾਕੀ ਬੜੀ ਕਿਰਪਾ ਸਤਿਗੁਰੂ ਦੀ ਚੱਲੀ ਜਾਂਦਾ ਪ੍ਰੋਗਰਾਮ। ਬਾਕੀ ਬਾਹਰ ਜਾਣ ਦਾ ਸਮਾਂ ਮਿਲਿਆ, ਜਿਹੜੀ ਕਸਰ ਸਤਿਗੁਰੂ ਜੀ ਰਹਿੰਦੀ ਉਹ ਕੱਢ ਦਿੰਦੇ ਆ।
ਕਿਤੇ ਕਿਤੇ ਨਾ ਕਿਤੇ ਦਿਲ ਦੇ ਵਿੱਚ ਹੋਊਗੇ ਗੁਰੂ ਮਹਾਰਾਜ ਦੇ ਜਿੱਦਾਂ ਕਿਰਪਾ ਹੋਵੀ ਹੋ ਹੋ ਜਾਵੇ ਤੇ ਜਾਂ ਨਿਗਾਹ ਥੋੜ੍ਹੀ ਬਹੁਤੀ ਆ ਜਾਵੇ ਜਾਂ ਹੈ ਨਾ, ਕਿਤੇ ਨਾ ਕਿਤੇ ਦਿਲ ਦੇ ਵਿੱਚ ਆਇਆ ਵੀ ਮੇਰੀ ਨਿਗਾਹ ਹੋ ਹੁੰਦੀ ਤੇ ਮੈਂ ਆਹ ਕਰਦਾ ਜਾਂ ਉਹ ਕਰਦਾ, ਹੈ ਨਾ?
ਨਹੀਂ ਨਹੀਂ, ਜੋ ਸਤਿਗੁਰਾਂ ਨੇ ਜੋ ਭਾਣੇ ਵਿੱਚ ਆ, ਜੋ ਸਤਿਗੁਰਾਂ ਨੇ ਬਖਸ਼ਿਆ, ਜੇ ਨਿਗਾਹ ਨਹੀਂ ਹੈ ਤੇ ਸਤਿਗੁਰਾਂ ਨੇ ਕੀਰਤਨ ਦੀ ਦਾਤ ਬਖਸ਼ਿਸ਼ ਕੀਤੀ ਹੈ।
ਬਿਲਕੁਲ।
ਸੰਗਤਾਂ ਪਿਆਰ ਕਰਦੀਆਂ, ਪਰਿਵਾਰ ਵੀ ਆ, ਸਿੰਘ ਵੀ, ਸੰਗਤਾਂ ਪਰਿਵਾਰ ਪਿਆਰ ਕਰਦੀਆਂ, ਸਤਿਗੁਰਾਂ ਦੀ ਬੜੀ ਕਿਰਪਾ।
ਮਤਲਬ ਤੁਹਾਡੇ ਕਹਿਣ ਦਾ ਭਾਵ ਵਧੀਆ ਜੀਵਨ ਚੱਲਦਾ ਪਿਆ ਅਤੇ ਗੁਰੂ ਮਹਾਰਾਜ ਦੀ ਕਿਰਪਾ ਹੈ।
ਹਾਂਜੀ ਹਾਂਜੀ।
ਕੀ ਮੈਸੇਜ ਕੀ ਲਾਉਣਾ ਚਾਹੁੰਦੇ ਹੋ ਨੌਜਵਾਨ ਪੀੜ੍ਹੀ ਨੂੰ?
ਮੈਂ ਇਹੋ ਬੇਨਤੀ ਕਰਦਾ ਨੌਜਵਾਨ ਪੀੜ੍ਹੀ ਨੂੰ ਕਿ ਜਿੱਥੇ ਆਪਾਂ ਗੁਰਬਾਣੀ ਨਾਲ ਜੁੜੀਏ, ਜੇ ਆਪਾਂ ਗੁਰਬਾਣੀ ਨਾਲ ਜੁੜਾਂਗੇ, ਸਿੱਖੀ ਨਾਲ ਜੁੜਾਂਗੇ, ਤਾਂ ਹੀ ਆਪਾਂ ਕੁਝ ਨਾ ਕੁਝ ਪ੍ਰਾਪਤੀ ਕਰ ਸਕਦੇ ਹਾਂ, ਤਾਂ ਹੀ ਨਸ਼ਿਆਂ ਤੋਂ ਬਚ ਸਕਦੇ ਹਾਂ, ਤਾਂ ਹੀ ਸਿੱਖੀ ਵੱਧ ਸਕਦੀ ਹੈ। ਕਿਉਂਕਿ ਜੇ ਆਪਾਂ ਗੁਰਬਾਣੀ ਦੇ ਨਾਲ ਨਹੀਂ ਜੁੜੇ, ਸਿੱਖੀ ਨਹੀਂ ਧਾਰਨ ਕੀਤੀ, ਜੋ ਸਤਿਗੁਰਾਂ ਦਾ ਹੁਕਮ ਹੈ ਕਿ ਖੰਡੇ ਕੀ ਪੌਲ ਸਕੇ ਸੋਈ ਸਿੱਖ ਪ੍ਰਧਾਨ। ਪਹਿਲਾ ਪਹਿਲੀ ਰਹਿਤ ਹੀ ਸਿੱਖ ਦੀ ਇਹ ਆ ਕਿ ਗੁਰੂ ਕਾ ਸਿੱਖ ਬਣੇ, ਗੁਰ ਸਤਿਗੁਰ ਕਾ ਜੋ ਸਿੱਖ ਖਾਏ ਸੋ ਭਲਕੇ ਉੱਠ ਹਰ ਨਾਮ ਧਿਆਵੇ। ਜੇ ਇਹਨਾਂ ਪਾਇਆਂ ਪੂਰਨ 'ਤੇ ਆਪਾਂ ਚੱਲਾਂਗੇ ਤੇ ਤਾਂ ਹੀ ਆਪਾਂ ਸਿੱਖ ਕਹਾ ਸਕਦੇ ਹਾਂ। ਇਹੋ ਮੇਰੀ ਬੇਨਤੀ ਹੈ ਕਿ ਆਪਾਂ ਗੁਰਬਾਣੀ ਦੇ ਨਾਲ ਜੁੜੀਏ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ, ਕੁਰਹਿਤਾਂ ਦਾ ਤਿਆਰ ਤਿਆਗ ਕਰੀਏ ਔਰ ਕੇਸ ਰੱਖੀਏ। ਇਹ ਮੇਰੀ ਬੇਨਤੀ ਹੈ ਨੌਜਵਾਨਾਂ ਨੂੰ, ਸਾਰੀ ਸੰਗਤ ਨੂੰ।
ਬਿਲਕੁਲ। ਭਾਈ ਸਾਹਿਬ, ਲਾਸਟ 'ਤੇ ਇੱਕ ਸੰਗਤਾਂ ਦੇ ਨਾਲ ਇੱਕ ਸ਼ਬਦ ਜਿਹੜਾ ਤੁਹਾਨੂੰ ਜਿਹੜਾ ਜਦੋਂ ਤੁਸੀਂ ਸਿੱਖਦੇ ਹੋ ਉਸ ਸਮੇਂ ਜਿਹੜਾ ਬਹੁਤ ਹੀ ਮਤਲਬ ਦਿਲ ਦੇ ਕਰੀਬ ਹੋਵੇ, ਜਿਹੜਾ ਤੁਹਾਨੂੰ ਬਹੁਤ ਵਧੀਆ ਲੱਗਦਾ, ਜਿਹੜਾ ਹਰ ਹਰ ਸਮੇਂ ਜਿਹੜਾ ਗੁਣਗੁਣਾਉਂਦੇ ਰਹੋ, ਗੁਰੂ ਮਹਾਰਾਜ ਦਾ ਸ਼ਬਦ ਜਿਹੜਾ ਗੁਣਗੁਣਾਉਂਦੇ ਸੀ, ਉਹ ਥੋੜ੍ਹਾ ਸਾਂਝਾ ਕਰਿਓ।
ਗੁਰਮੀਤ ਸੁਣਾਈਆਂ ਹਰ ਕੀਆਂ ਕਥਾ ਕਹਾਣੀਆਂ, ਗੁਰਮੀਤ ਸੁਣਾਈਆਂ ਹਰ ਕੀਆਂ ਕਥਾ ਕਹਾਣੀਆਂ। ਬਲਹਾਰੀ ਗੁਰ ਆਪਣੇ, ਬਲਹਾਰੀ ਗੁਰ ਆਪਣੇ, ਗੁਰ ਕੋ ਬਲ ਜਾਈਆਂ।
ਗੁਰਮੀਤ ਸੁਣਾਈਆਂ, ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ, ਹਰ ਕੀਆਂ ਕਥਾ ਕਹਾਣੀਆਂ, ਹਰ ਕੀਆਂ ਕਥਾ ਕਹਾਣੀਆਂ।
ਸੋ ਇਹ ਸਨ ਭਾਈ ਸਾਹਿਬ ਭਾਈ ਹਰਦੀਪ ਸਿੰਘ, ਜਿਨ੍ਹਾਂ ਦੀ ਅੱਖਾਂ ਦੀ ਜਿਹੜੀ ਲਾਈਟ ਜਾਣ ਤੋਂ ਬਾਅਦ ਵੀ ਇਹਨਾਂ ਨੇ ਹੌਸਲਾ ਨਹੀਂ ਹਾਰਿਆ, ਗੁਰੂ ਦੇ ਲੜ ਲੱਗੇ, ਸਿੱਖਿਆ ਗ੍ਰਹਿਣ ਕਰਕੇ ਅੱਜ ਜਿਹੜੇ ਵਿਦੇਸ਼ਾਂ ਦੇ ਵਿੱਚ ਜਾ ਕੇ ਸਿੱਖੀ ਦਾ ਪ੍ਰਚਾਰ ਕੀਤਾ ਹੈ। ਸੋ ਇਹਨਾਂ ਦੇ ਨਾਲ ਜਿਹੜੀ ਮੁਲਾਕਾਤ ਹੈ ਜਿਹੜੀ ਸਾਡੀ ਅ, ਅੱਜ ਜਿਹੜੀ ਅ, ਖਡੂਰ ਸਾਹਿਬ ਦੇ ਵਿੱਚ ਜਿਹੜੀ ਹੋਈ ਹੈ, ਗੁਰੂਆਂ ਦੀ ਧਰਤੀ, ਅ, ਜਿਹੜਾ ਚਰਨ ਛੋਹ ਧਰਤੀ ਹੈ ਜਿਹੜੀ, ਉੱਥੇ ਇਹ ਜਿਹੜੇ ਰਹਿ ਰਹੇ ਨੇ। ਸੋ ਇਹਨਾਂ ਦਾ ਅ, ਫੇਰ ਤੋਂ ਇੱਕ ਵਾਰੀ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹੋ ਜਿਹੀਆਂ ਵੀਡੀਓ ਜਿਹੜੀਆਂ ਨੇ, ਜਿਹੜੀਆਂ ਅ, ਜਿੱਦਾਂ ਆਪਾਂ ਕਹਿ ਸਕਦੇ ਹਾਂ ਕਿ ਸ਼ੇਅਰ ਕਰਨੀਆਂ ਚਾਹੀਦੀਆਂ ਤੇ ਇਹੋ ਜਿਹੀਆਂ ਵੀਡੀਓ ਦੇਖਣੀਆਂ ਚਾਹੀਦੀਆਂ ਨੇ। KHABAR PUNJAB TV ਦੇ ਲਈ ਕੈਮਰਾਮੈਨ ਹੈਪੀ ਸਭਰਾ ਦੇ ਨਾਲ ਕਪਿਲ ਗਿੱਲ ਦੀ ਰਿਪੋਰਟ।